ਜਲੰਧਰ ਦੇ ਪੁਲਿਸ ਕਮਿਸ਼ਨਰ ਸੁਆਪਨ ਸ਼ਰਮਾ ਦੀ ਟੀਮ ਦਾ ਲੋਰੈਂਸ ਗੈਂਗ ਨਾਲ ਮੁਕਾਬਲਾ ਹੋ ਗਿਆ ਜਿਸ ਵਿੱਚ ਪੁਲਿਸ ਕਮਿਸ਼ਨਰ ਸੁਆਪਨ ਸ਼ਰਮਾ ਦੀ ਟੀਮ ਨੂੰ ਸੂਚਨਾ ਮਿਲੀ ਸੀ ਕਿ ਲੋਰੈਂਸ ਗੈਂਗ ਦੇ ਗੁੰਡੇ ਦਿওল ਨਗਰ ਨੇੜੇ ਲੁਕੇ ਹੋਏ ਹਨ ਦਿওল ਨਗਰ ਚਾਮੋ ਸਾਹਮਣੇ ਲੜਾਈ ਹੋਈ ਦੱਸਿਆ ਜਾ ਰਿਹਾ ਕਿ ਇੱਕ ਗੈਂਗਸਟਰ ਨੂੰ ਵੀ ਗੋਲੀ ਲੱਗੀ ਅਤੇ ਇਸ ਸਮੇਂ ਭਾਰੀ ਪੁਲਿਸ ਟੀਮ ਮੌਕੇ ਉੱਤੇ ਮੌਜੂਦ ਹੈ ਇਹ ਘਟਨਾ ਦਿওল ਨਗਰ ਵਿਸ਼ਵਕਰਮਾ ਮੰਦਿਰ ਨੇੜੇ ਵਾਪਰੀ ਦੱਸੀ ਜਾ ਰਹੀ ਹੈ ਬੇਸਿਕਲੀ ਇਹ ਨਦੀਪਾਲ ਸੀਗੀ ਸਾਨੂੰ ਇਹ ਇਸੇ ਇਲਾਕੇ ਚ ਸੀਗੇ ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ ਇੱਕ 10 ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ ਇੱਕ 6 ਮਹੀਨੇ ਪਹਿਲਾਂ ਹੈ ਗੋਲਡੀਪਰਾੜ ਦੇ ਨਾਲ ਲੋਰੈਂਸ ਵਿਸ਼ਨਲ ਮੇਨਲੀ ਗੋਲਡੀਪਰਾੜ ਦਾ ਨਾਲ ਡਾਇਰੈਕਟ ਸੰਪਰਕ ਸੀਗਾ ਨਾ ਉਹ ਜੇਲ੍ਹ ਜੇਲ੍ਹ ਵਿੱਚੋਂ ਵੀ ਸੀਗਾ 6 ਪਲੱਸ ਪ੍ਰਤੀਦਾਨ ਦਰਜਨਾਂ ਤੇ ਮਰਡਰ ਦੇ ਐਕਸਟਰੈਕਸ਼ਨ ਦੇ ਅਟੈਂਪਟ ਟੂ ਮਰਡਰ ਦੇ ਸਜ਼ਾਜ਼ ਆਫ ਪਾਇਮ ਤੇ ਪਿੱਛਾ ਕਰ ਰਹੀ ਸੀ ਕਿ ਪੁਰੇ ਸਾਨੂੰ ਥੋੜਾ ਸ਼ੰਕਾ ਸੀ ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਤੇ ਦੋਨੋਂ ਤਾਂ ਹਾਟਚੇਜ਼ ਹੋਏ ਇਹਨਾਂ ਨੇ ਗੱਡੀ 'ਤੇ ਚਾ ਲਈ ਆਪਣੀ ਫਿਰ ਅੱਗੇ ਜਾ ਕੇ ਅੱਗੇ ਤੋਂ ਜਾ ਕੇ ਬਲਾਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀ ਗਿਆ ਨਾਲ ਬਿਲਕੁਲ ਤੇ ਇਹਨਾਂ ਨੇ ਫਾਇਰਿੰਗ ਕੀਤੀ ਪੰਜੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ ਤੇ ਸਾਡੇ ਹੰਗ ਦੀਆਂ ਚ ਗੁਲੀਆਂ ਵੀ ਲੱਗੀਆਂ ਤੇ ਜਵਾਬੀ ਫਾਇਰ 'ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ ਕ੍ਰਿਟੀਕਲ ਇੰਜਰਡ ਹੈ ਉਹ ਹਸਪੀਟਲ ਪੇਸਾਸੋ ਦਾ ਹਸਪੀਟਲ ਇੱਕ ਇੱਕ ਖੇਤਾਂ ਦੇ ਭੱਜਣ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਨਾਪ ਕਰ ਲਿਆ ਗਿਆ ਇਸ ਦਾ ਨਾਮ ਕੀ ਹੈ ਕਪੂਰਥਲੇ ਵਾਲਾ ਕੌਣ ਹੈ ਇੱਕ ਤਾਂ ਬਲਜਿੰਦਰ ਹੈ ਜੀ ਬਲਜਿੰਦਰ ਬਲਰਾਜ ਬਲਰਾਜ ਕਿਹਦਾ ਇੱਕ ਕਪੂਰਥਲੇ ਦਾ ਤੇ ਦੂਜਾ ਪਵਨ ਪਵਨ ਕਿਹੜੇ ਝੰਡੇ ਵਾਲਾ ਦਾ ਇਹ ਗੋਲੀ ਬਰਾਡ ਦੇ ਨਾਲ ਦੇ ਸੀ ਸਰ ਕਿੰਨੇ ਵਿਪਨ ਇੰਨਾ ਕੋ ਗ੍ਰਮਤ ਚ ਚਾਰ ਵਿਪਨ ਬਸ ਬਰਾਬਰ ਕਿੰਨੀਆਂ ਗੋਲੀਆਂ ਆਮਨੇ ਸੋਨੇ ਚੁੱਕੀ ਹੋਈ ਟੋਟਲ 16 17 ਚੁੱਕੀ ਹੈ ਨਹੀਂ ਤਾਂ ਨਹੀਂ ਲੇਟਸ ਨਹੀਂ ਕੀਤਾ ਇਹ ਪੁਲਿਸ ਦੇ ਜਵਾਨ ਕੋਈ ਨਹੀਂ ਜੀ ਇਸ ਲਾਕਿਟ ਕੀ ਕਰ ਰਹਾ ਹੈ ਇਸ ਲੱਕਟ ਚੂਰੂ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਲੱਕਟ ਉਹ ਹੋ ਸਕਦਾ ਹੈ ਇਹ ਤਾਂ ਬਹੁਤ ਪ੍ਰਾਇਮਰੀ ਸਟੇਜ ਹੈ ਇਨਵੈਸਟੀਗੇਸ਼ਨ ਚ ਫਰਾਂ ਸਰ ਇੰਜਰਨਮੈਂਟ ਪੁਲਿਸ ਵਾਲੇ ਨੇ ਪੁਲਿਸ ਵਾਲੇ ਇੰਜਰਨਮੈਂਟ ਦੋਸ਼ੀ ਦੇ ਪਰਚ ਦੋ ਵਾਲੇ ਲੱਗੇ ਪਰਚ ਲੱਗੀ ਇੱਕ ਗੁਪਤ ਲੱਗੀ ਦੋਨਾਂ ਦੇ ਲੱਗੇ ਆਈਡੈਂਟੀਟੀ ਸੀ ਦੋਨਾਂ ਦੇ ਨਾ ਇੱਕ ਇੱਕ ਦੇ ਸਿਰ ਪਿੱਛੇ ਕਿੱਥੋਂ ਤੋਂ ਕਰਨੇ ਸ਼ੁਰੂ ਕਿੱਥੇ ਨਾ ਕੋਈ 2 ਕਿਲੋਮੀਟਰ ਪਹਿਲਾਂ ਇੱਕ ਕਿੰਨੇ ਕੁ ਜੀ ਆਪਣੂੰ ਚੇਸ ਸ਼ੁਰੂ ਕੀਤਾ ਦੋ ਦੋ ਘੰਟੇ ਪਹਿਲਾਂ ਦੇ ਸਰ ਕਿੰਨੇ ਪਰਚੇ ਇਹਨਾਂ ਤੇ ਪਹਿਲਾਂ ਵੀ ਆਏ 6+ ਹੈ ਫਿਲਹਾਲ ਤਾਂ 6+ ਹੀ ਸਾਨੂੰ ਆਇਡੈਂਟੀਫਾਈ ਹੋਏ ਹੋਰ ਹੋਣਗੇ ਤੁਹਾਨੂੰ ਦੱਸ ਦਿੰਦਾ ਸਤਿਨਾ ਤੇ ਪਰਚੇ ਆ ਜੀ ਹਾਂ ਤਿੰਨਾਂ ਤੇ ਪਰਚੇ ਹਾਂ ਜੀ ਹੁਣ ਬੰਦੇ ਟੋਟਲ ਕਿੰਨੇ ਹੋ ਗਏ ਟੋਟਲ 2 ਬੰਦੇ ਅਰੈਸਟ ਹੈ ਇਹਨਾਂ ਦਾ ਇੱਕ ਸਾਥੀ ਹੈ ਉਹਦੀ ਉਹ ਵੀ ਇਹਨਾਂ ਦੇ ਨਾਲ ਹੀ ਸੀਗਾ ਅੱਜ ਨਹੀਂ ਨਾਲ ਸੀਗਾ ਬਟ ਨਾਲ ਹੀ ਜਿਹੜੀ ਠਹਿਰੇ ਉਹਦੇ ਨਾਲ ਹੀ ਹੈ ਉਹ ਲੱਗ ਜੂਗਾ ਸਾਨੂੰ ਪਤਾ ਲੱਗਿਆ ਪਤਾ ਉਹ ਦੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਜ਼ਿਲਹੰਦਰ ਚ ਪੁਲਿਸ ਕਮਿਸ਼ਨਰ ਸੁਆਪਨ ਸ਼ਰਮਾ ਦੀ ਟੀਮ ਦਾ ਲਾਰੈਂਸ ਗੈਂਗ ਨਾਲ ਮੁਕਾਬਲਾ ਹੋ ਗਿਆ ਜਿਸ ਵਿੱਚ ਪੁਲਿਸ ਕਮਿਸ਼ਨਰ ਸੁਆਪਨ ਸ਼ਰਮਾ ਦੀ ਟੀਮ ਨੂੰ ਸੂਚਨਾ ਮਿਲੀ ਸੀ ਕਿ ਲੋਰੈਂਸ ਗੈਂਗ ਦੇ ਗੁੰਡੇ ਦਿওল ਨਗਰ ਨੇੜੇ ਲੁਕੇ ਹੋਏ ਹਨ ਦਿওল ਨਗਰ ਚਾਮੋ ਸਾਹਮਣੇ ਲੜਾਈ ਹੋਈ ਦੱਸਿਆ ਜਾ ਰਿਹਾ ਕਿ ਇੱਕ ਗੈਂਗਸਟਰ ਨੂੰ ਵੀ ਗੋਲੀ ਲੱਗੀ ਅਤੇ ਇਸ ਸਮੇਂ ਭਾਰੀ ਪੁਲਿਸ ਟੀਮ ਮੌਕੇ ਉੱਤੇ ਮੌਜੂਦ ਹੈ ਇਹ ਘਟਨਾ ਦਿওল ਨਗਰ ਵਿਸ਼ਵਕਰਮਾ ਮੰਦਿਰ ਨੇੜੇ ਵਾਪਰੀ ਦੱਸੀ ਜਾ ਰਹੀ ਬੇਸਿਕਲੀ ਅਨਦੀਪਾਲ ਸੀਗੀ ਸਾਨੂੰ ਇਹ ਇਸੇ ਇਲਾਕੇ 'ਚ ਸੀਗੇ ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ ਇੱਕ 10 ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ एक छे महीने पहला गोल्डी बराड केोल्डी गोल्डी जेल, जेल दे, दे, सजा जाता है ते, पिछा कर रही थी पूरे सामू थ आशंका का नंबर भी ते, दोनों तो हॉटचेज हुआ इन्होंने गजा ली अपनी फिर अगे जा अगे तो जाके ब्लॉक करके जद एप्रीहेंड करने की कोशिश की ਤਾ ਚਾਰ ਵੈਪਨ ਸੀ ਗਿਆ ਨਾ ਦੇਖੋ ਤੇ ਇਹਨਾਂ ਨੇ ਫਾਇਰਿੰਗ ਕੀਤੀ ਪੰਜੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ ਤੇ ਸਾਡੇ ਹੰਗ ਦੀਆਂ ਚ ਗੁਲੀਆਂ ਵੀ ਲੱਗੀਆਂ ਤੇ ਜਵਾਬੀ ਫਾਇਰ ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ ਕ੍ਰਿਟੀਕਲ ਇੰਜਰਡ ਹੈ ਉਹ ਹਸਪੀਟਲ ਪੇਸਾਸੋ ਦਾ ਹਸਪੀਟਲ ਇੱਕ ਇੱਕ ਖੇਤਾਂ ਦੇ ਭੱਜਣ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਨਾਪ ਕਰ ਲਿਆ ਗਿਆ ਇਸ ਇਹਨਾਂ ਦਾ ਨਾਮ ਕੀ ਹੈ ਕਪੂਰਥਲੇ ਵਾਲਾ ਕੌਣ ਹੈ ਇੱਕ ਤਾਂ ਬਲਜਿੰਦਰ ਹੈ ਜੀ ਬਲਜਿੰਦਰ ਜੀ ਬਲਰਾਜ ਬਲਰਾਜ ਕਿਹਨਾ ਇੱਕ ਕਪੂਰਥਲੇ ਦਾ ਤਦ ਦੂਜਾ ਪਵਨ ਪਵਨ ਕਿਹੜੇ ਝੰਡੇ ਵਾਲਾ ਦਾ ਇਹ ਗੋਲੀ ਬਰਾਡ ਦੇ ਨਾਲ ਦੇ ਸੀ ਸਰ ਕਿੰਨੇ ਵੈਪਨ ਇਨਾਂ ਕੋਲ ਬਰਾਬਰ ਚਾਰ ਵੈਪਨ ਬਰਾਬਰ ਕਿੰਨੀਆਂ ਗੋਲੀਆਂ ਆਮਨੇ ਸੋਨੇ ਚੁੱਕੀ ਹੋਈ ਟੋਟਲ 16 17 ਚੁੱਕੀ ਹੋਈ ਨਹੀਂ ਤਾਂ ਨਹੀਂ ਲੇਟਸ ਨਹੀਂ ਇਹ ਪੁਲਿਸ ਦੇ ਜਵਾਨ ਕੋਈ ਨਹੀਂ ਜੀ ਇਸ ਲਾਕਿਟ ਕੀ ਕਰ ਰਹਾ ਹੈ ਇਹ ਇਸ ਲਾਕਟ ਛੋਪੇ ਹੋਈ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਇਹ ਇਸ ਲਈ ਹੋ ਸਕਦਾ ਹੈ ਇਹ ਤਾਂ ਬਹੁਤ ਪ੍ਰਾਇਮਰੀ ਸਟੇਜ ਹੈ ਇਨਵੈਸਟੀਗੇਸ਼ਨ ਚ ਪੜਾ ਰਹੇ ਨੇ ਨਹੀਂ ਪੁਲਿਸ ਵਾਲੇ ਇੰਨੇ ਦੋਸ਼ੀ ਦੇ ਪਰਚ ਦੋ ਬੋਲੇ ਲੱਗੇ ਪਰਚ ਲੱਗੀ ਇੱਕ ਗੋਪネタ ਲੱਗੀ ਦੋਨਾਂ ਦੇ ਲੱਗੇ ਆਈ 20 ਸੀ ਦੋਨਾਂ ਦੇ ਨਾ ਇੱਕ ਇੱਕ ਦੇ ਸਰ ਪਿੱਛੇ ਕਿੱਥੋਂ ਕੰਨ ਸ਼ੁਰੂ ਕਿੱਥੇ ਨਾ ਕੋਈ 2 ਕਿਲੋਮੀਟਰ ਪਹਿਲਾਂ ਇੱਕ ਕਿੰਨੇ ਕੁ ਜੀ ਆਪਣੂੰ ਚੇਸ ਸ਼ੁਰੂ ਕੀਤਾ ਦੋ ਦੋ ਘੰਟੇ ਪਹਿਲਾਂ ਦੇ ਸਰ ਕਿੰਨੇ ਪਰਚੇ ਇਹਨਾਂ ਤੇ ਪਹਿਲੋ ਵੀ ਆ 6+ ਹੈ ਫਿਲਹਾਲ ਤਾਂ 6+ ਹੀ ਸਾਨੂੰ ਆਡੈਂਟੀਫਾਈ ਹੋਏ ਹੋਏ ਹੋਣਗੇ ਤੁਹਾਨੂੰ ਦੱਸ ਸਰ ਤਿੰਨਾ ਤੇ ਪਰਚੇ ਆ ਜੀ ਹਾਂ ਤਿੰਨਾਂ ਤੇ ਪਰਚੇ ਹੁਣ ਬੰਦੇ ਟੋਟਲ ਕਿੰਨੇ ਆ ਦੋ ਟੋਟਲ ਦੋ ਬੰਦੇ ਅਰੈਸਟ ਹੈ ਇਹਨਾਂ ਦਾ ਇੱਕ ਸਾਥੀ ਹੈ ਉਹਦੀ ਉਹ ਵੀ ਇਹਨਾਂ ਦੇ ਨਾਲ ਹੀ ਸੀਗਾ ਹੈਲੋ ਅੱਜ ਨਹੀਂ ਨਾਲ ਸੀਗਾ ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਹੈ ਉਹ ਲੱਗ ਜਾਊਗਾ ਸਾਨੂੰ ਪਤਾ ਲੱਗਿਆ ਪਤਾ ਉਹ ਦੈਟ ਇਜ਼ ਮੈਟਰ ਆਫ ਇੰਡਸਟਰੀ